ਸਾਨੂੰ ਦੋ ਅਦੁੱਤੀ ਚੀਜ਼ਾਂ ਜਿਹੜੀਆਂ ਬਖਸ਼ਿਸ਼ ਕੀਤੀਆਂ, ਚੀਜ਼ਾਂ ਨਾ ਮੈਂ ਕਹਿ ਲਵਾਂ। ਉਹ ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਸਾਨੂੰ ਗੁਰਸ਼ਬਦ ਬਖਸ਼ਿਸ਼ ਕੀਤਾ, ਪਵਿੱਤਰ ਗੁਰਬਾਣੀ ਬਖਸ਼ਿਸ਼ ਕੀਤੀ। ਤੇ ਲੋਕ ਕਈ ਵਾਰੀ ਪੁੱਛਦੇ ਜੀ ਪਵਿੱਤਰ ਗੁਰਬਾਣੀ ਤੇ ਦੂਸਰੇ ਧਰਮਾਂ ਦੇ ਗ੍ਰੰਥਾਂ 'ਚ ਫਰਕ ਕੀ ਆ? ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਠੀਕ ਆ, ਮੁਬਾਰਕ ਆ, ਉਹ ਗ੍ਰੰਥ ਉਹਨਾਂ ਦੇ ਵਿੱਚ ਵੀ ਸੱਚ ਲਿਖਿਆ ਹੋਊ, ਪਰ ਜਿਹੜਾ ਇਹ ਸੱਚ ਆ, ਇਹ ਆਦ ਤੇ ਜੁਗਾਦ ਇਦਾਂ ਹੀ ਚੱਲਣਾ। ਇਹ ਧੁਰ ਕੀ ਬਾਣੀ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਗੁਰਸ਼ਬਦ ਦੀ ਪੂਜਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਉਸ ਵੇਲੇ ਦੇ ਜਿਹੜੇ ਧਰਮ ਦੇ ਵਿੱਚ ਫਿਰਕਿਆਂ ਦੇ ਵਿੱਚ ਵੰਡੇ ਲੋਕ, ਉਹਨਾਂ ਨੂੰ ਗੁਰੂ ਸਾਹਿਬ ਨੇ ਸਿੱਖਿਆ ਵੀ ਬਖਸ਼ਿਸ਼ ਕੀਤੀ, ਕੋਈ ਲੜੇ ਝਗੜੇ ਨਹੀਂ। ਇਹ ਇਸੇ ਤਰ੍ਹਾਂ ਸਤਿਗੁਰੂ ਜੀ ਦੀਆਂ ਪਵਿੱਤਰ ਨੌ ਦਸਵੇਂ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਅਕਾਲ ਪੁਰਖ ਦੀ ਆਰਾਧਨਾ ਦੇ ਵਿੱਚ ਗੁਰਸ਼ਬਦ ਦੀ ਆਰਾਧਨਾ ਤੇ ਪਵਿੱਤਰ ਗੁਰਬਾਣੀ ਰਾਹੀਂ ਸਾਨੂੰ ਇਹ ਵੱਡਾ ਖਜ਼ਾਨਾ, ਵਡਮੁੱਲਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤਾ। ਤੇ ਮੈਂ ਬੈਠਾ ਵਿਚਾਰ ਕਰਦਾ ਸੀ ਕਿ ਤਦ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿੱਥੇ ਜਿੱਥੇ ਗਏ ਧਰਮਸ਼ਾਲਾ ਦੀ ਉਸਾਰੀ ਕਰਵਾਈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਪਵਿੱਤਰ ਖਡੂਰ ਸਾਹਿਬ ਦੀ ਧਰਤੀ, ਕਰਤਾਰਪੁਰ ਦੀ ਧਰਤੀ ਤੋਂ ਆਉਣ ਤੋਂ ਬਾਅਦ ਉੱਥੇ ਉਹ ਸਤਿਗੁਰੂ ਜੀ ਨੇ ਨਗਰ ਵਸਾਇਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੋਇੰਦਵਾਲ ਦੀ ਧਰਤੀ ਵਸਾਈ। ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਪੀਰੀ ਦੇ ਸਿਧਾਂਤ ਬਖਸ਼ਿਸ਼ ਕੀਤੇ। ਇਸੇ ਤਰ੍ਹਾਂ ਨਿਰੰਤਰ ਗੁਰੂ ਦਸਮ ਪਾਤਸ਼ਾਹ ਜੀ ਨੇ ਐਸ ਪਵਿੱਤਰ ਧਰਤੀ ਤੇ ਲੰਮਾ ਸਮਾਂ ਆ ਕੇ ਆਪਣੀ ਜ਼ਿੰਦਗੀ ਦਾ ਬਿਤਾਇਆ। ਇਹ ਜ਼ਿੰਦਗੀ ਦਾ ਸਮਾਂ ਅਮੋਲਕ ਜਿਹੜਾ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਜਿਹਦਾ ਕੋਈ ਮੁੱਲ ਨਹੀਂ ਤੇ ਨਾ ਕੋਈ ਤੋੜ ਆ, ਉਹ ਬਾਬਾ ਜੀ ਨੇ ਤੁਹਾਡੇ ਨਾਲ ਸਾਂਝਾ ਕੀਤਾ। ਗੁਰੂ ਕਾਲ ਤੋਂ ਬਾਅਦ ਸਤਾਰਾਂ ਸੌ ਅੱਠ ਤੋਂ ਬਾਅਦ ਸਤਾਰਾਂ ਸੌ ਵੀਹ ਤੱਕ ਬੰਦਾ ਸਿੰਘ ਬਹਾਦਰ ਨੇ ਇਸ ਪਵਿੱਤਰ ਧਰਤੀ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸਿੱਕਾ ਵੀ ਚਲਾਇਆ। ਜਿਹੜੇ ਵੀਹ ਤੋਂ ਬਾਅਦ ਆਪਾਂ ਦੇਖਦੇ ਲੰਮਾ ਸਮਾਂ ਸਿੱਖਾਂ ਨੇ ਉਸ ਵੇਲੇ ਦੇ ਮੁਸਲਮਾਨ ਜਿਹੜੇ ਲੋਕ ਸੀ, ਜਿਹੜੇ ਰਾਜ ਕਰਦੇ ਸੀ, ਉਹਨਾਂ ਨਾਲ ਝਗੜੇ ਰਹੇ। ਉਹ ਕਿਹੜੇ ਝਗੜੇ ਸੀ? ਉਹ ਆਹ ਸੀ ਜਿਹੜੇ ਬਾਬਾ ਜੀ ਨੇ ਤੁਹਾਡੇ ਨਾਲ ਵਿਚਾਰ ਕੀਤੇ ਆ ਕਿ ਆਦ ਸੱਚ ਜੁਗਾਦ ਸੱਚ ਨੂੰ ਮਿਟੇਣ ਦਾ ਯਤਨ ਕੀਤਾ ਜਾਂਦਾ ਰਿਹਾ। ਅਠਾਰਾਂ ਸੌ ਦੋ ਤਿੰਨ ਤੋਂ ਲੈ ਕੇ ਅਠਾਰਾਂ ਸੌ ਚਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਪਵਿੱਤਰ ਧਰਤੀ ਤੇ ਖਾਲਸੇ ਰਾਜ ਦੀ ਸਥਾਪਨਾ ਕੀਤੀ। ਫਿਰ ਉਦੋਂ ਬਾਅਦ ਦਾ ਜਿਹੜਾ ਸਮਾਂ ਹੋਰ ਵੀ ਭਿਆਨਕ ਹੋਇਆ, ਭਾਈ ਗੁਰਮੁਖ ਸਿੰਘ ਜੀ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਜਿਹਦੀ ਸ਼ੁਰੂਆਤ ਦੀ ਅੱਜ ਸਾਨੂੰ ਫਲ ਮਿਲ ਰਿਹਾ। ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਕਮੇਟੀ ਸਥਾਪਿਤ ਹੋਈ।
ਉਸ ਵੇਲੇ ਕੀ ਝਗੜਾ ਸੀ ਜਿਹਨੀ ਸ਼੍ਰੋਮਣੀ ਕਮੇਟੀ ਸਥਾਪਿਤ ਕੀਤੀ ਸੀ? ਆਹ ਜਿਹੜਾ ਬਾਬਾ ਜੀ ਤੁਹਾਡੇ ਨਾਲ ਵਿਚਾਰ ਕਰਦੇ ਸੀ, ਉਹ ਪਵਿੱਤਰ ਨਨਕਾਣੇ ਦੀ ਧਰਤੀ ਤੇ ਮਹੰਤ ਬੈਠੇ ਸੀ। ਠੀਕ ਆ, ਮਹੰਤ ਲਫ਼ਜ਼ ਅੱਜ ਵੀ ਮਹੰਤ ਲਫ਼ਜ਼ ਚੱਲਦਾ ਸਾਡੇ ਨਿਰਮਲੇ ਤੇ ਉਦਾਸੀ ਸੰਪਰਦਾ ਵਿੱਚ ਮਹੰਤ ਹੀ ਚੱਲਦਾ ਹਾਲੇ ਵੀ। ਪਰ ਕਈ ਵਾਰੀ ਆਪਾਂ ਨਫ਼ਰਤ ਇੰਨੀ ਫੈਲਾ ਦਿੰਦੇ ਕਿ ਸ਼ਬਦ ਵੀ ਜਿਹੜੇ ਆ ਉਹ ਸਾਡੇ ਲਈ ਗੋਲੀ ਦਾ ਕਈ ਵਾਰੀ ਅਸਰ ਕਰਦੇ ਆ। ਤੇ ਗੁਰੂ ਸਾਹਿਬ ਨੇ ਫਿਰ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਉਹਨਾਂ ਮਹਾਨ ਸ਼ਹੀਦਾਂ ਨੇ ਤਰਨ ਤਾਰਨ ਦੀ ਧਰਤੀ, ਗੁਰੂ ਪੰਜਮ ਪਾਤਸ਼ਾਹ ਦੀ ਉਹ ਪਵਿੱਤਰ ਧਰਤੀ, ਉਹਨੂੰ ਆਜ਼ਾਦ ਕਰਵਾਇਆ। ਫਿਰ ਆਪਾਂ ਜਾ ਕੇ ਨਨਕਾਣੇ ਦੇ ਵਿੱਚ ਦੋ ਸੌ ਦੇ ਲਗਭਗ, ਦੇਖੋ ਕਿੱਡੀ ਵੱਡੀ ਗੱਲ ਹੁੰਦੀ, ਜਿੱਦਾਂ ਬਾਬਾ ਜੀ ਕਹਿੰਦੇ ਸੀ ਨਾ ਤੁਰੇ ਮਗਰ, ਇਹ ਸਾਰੀ ਕਿਉਂਕਿ ਆਪਣੇ ਪਿੰਡੇ ਤੇ ਹੰਢਾਇਆ ਤੁਹਾਡੇ ਨਾਲ ਸਾਂਝਾ ਕਰ ਰਹੇ ਸੀ। ਉਸ ਵੇਲੇ ਵੀ ਜਿਹੜੇ ਨਨਕਾਣਾ ਸਾਹਿਬ ਨੂੰ ਤੁਰੇ, ਉਹਨਾਂ ਨੂੰ ਵੀ ਕਿਹਾ ਵੀ ਮੁੜਿਓ, ਸਾਡਾ ਸਾਰਾ ਉਹਨਾਂ ਨਾਲ ਸੈਟਲ ਹੋ ਚੁੱਕਾ। ਕਹਿੰਦੇ ਅਰਦਾਸ ਕੀਤੀ ਗੁਰੂ ਕਲਗੀਧਰ ਦੇ ਪਾਤਸ਼ਾਹ 'ਚ, ਛੇਵੀਂ ਪਾਤਸ਼ਾਹੀ ਦੇ ਮੀਰੀ ਪੀਰੀ ਦੇ ਸਥਾਨ ਸ੍ਰੀ ਅਕਾਲ ਤਖਤ ਤੇ ਅਰਦਾਸ ਕਰਕੇ ਤੁਰੇ ਆ। ਹੁਣ ਭਾਈ ਮੇਰੇ ਪ੍ਰਾਣ ਜਾਂਦੇ ਜਾਣ, ਹੁਣ ਪਿੱਛੇ ਨਹੀਂ ਮੁੜਨਾ। ਇਹ ਸਾਡਾ ਪਵਿੱਤਰ ਇਤਿਹਾਸ ਰਿਹਾ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਮੈਂ ਕਹਿ ਸਕਦਾ ਗੋਰਿਆਂ ਦਾ ਰਾਜ ਰਿਹਾ, ਮੁਸਲਮਾਨਾਂ ਦਾ ਰਿਹਾ। ਉਸ ਵੇਲੇ ਸਿੱਖਾਂ ਦੇ ਪਵਿੱਤਰ ਸਿਧਾਂਤਾਂ ਨੂੰ ਮਿਟਾਉਣ ਦਾ ਯਤਨ ਕੀਤਾ ਜਾਂਦਾ ਰਿਹਾ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲਾ ਸਾਕਾ ਇਸ ਧਰਤੀ ਤੇ ਵਾਪਰਿਆ, ਜਿਹੜੇ ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਦੇ ਵਿੱਚ ਸਿੱਖਾਂ ਨੇ ਨੱਬੇ ਪਰਸੈਂਟ ਆਪਣਾ ਰੋਲ ਸ਼ਹੀਦੀਆਂ ਵੀ ਦਿੱਤੀਆਂ, ਉਹਨਾਂ ਦਾ ਪਵਿੱਤਰ ਸਾਕਾ ਪਹਿਲਾ ਇਸ ਪਵਿੱਤਰ ਧਰਤੀ ਤੇ ਕਿ ਆਜ਼ਾਦ ਭਾਰਤ ਦੇ ਵਿੱਚ ਕੁਰਬਾਨੀਆਂ ਅਸੀਂ ਕੀਤੀਆਂ, ਤੇ ਜੇ ਉੱਥੇ ਮਹੰਤ ਬੈਠ ਗਏ ਆ ਕੇ, ਗੁਰੂ ਖਾਲਸੇ ਦਾ ਸਾਥ ਨਹੀਂ ਦਿੱਤਾ, ਮਹੰਤਾਂ ਦਾ ਸਾਥ ਦਿੱਤਾ ਸਰਕਾਰਾਂ ਨੇ। ਤੇ ਜੋ ਫਿਰ ਅਸਰ ਹੋਇਆ ਉਹ ਤਾਂ ਸ਼ਾਇਦ ਅੱਜ ਕੋਈ ਵੀ ਨਾ ਚੇਤੇ ਕਰੇ, ਹੋਰ ਇੱਕ ਅੱਧੀ ਪੀੜ੍ਹੀ ਮੁੜ ਚੇਤਾ ਨਹੀਂ ਰਹਿਣਾ ਮਹੰਤਾਂ ਦਾ। ਆਹ ਜਿਹੜਾ ਪਵਿੱਤਰ ਇਸ ਸਥਾਨ ਤੇ ਜਿਹੜਾ ਲਹੂ ਤੇ ਮਿੰਝ ਦੇ ਨਾਲ ਉਹ ਗੁਰੂ ਸਾਹਿਬ ਜੀ ਦੀਆਂ ਕਿਰਪਾ ਤੇ ਬਖਸ਼ਿਸ਼ਾਂ ਸਦਕਾ ਸ਼ਹੀਦਾਂ ਨੇ ਜਿਹੜੀਆਂ ਇੱਥੇ ਆ ਕੇ ਉਹ ਵੱਡੀਆਂ ਸਾਨੂੰ ਵਿਰਾਸਤਾਂ ਬਖਸ਼ਿਸ਼ ਕੀਤੀਆਂ, ਉਹ ਜੁਗੋ ਜੁਗ ਚੱਲਦੀਆਂ ਰਹਿਣੀਆਂ। ਸੋ ਵੱਡਾ ਕਈ ਵਾਰੀ ਰੋਸ ਵੀ ਇਸ ਗੱਲ ਦਾ ਹੋ ਜਾਂਦਾ ਕਿ ਪਵਿੱਤਰ ਇਸ ਆਜ਼ਾਦ ਧਰਤੀ ਦੇ ਵਿੱਚ ਵੀ ਉਹ ਪੁਰਾਣਾ ਸਿਸਟਮ ਗੋਰਿਆਂ ਵਾਲਾ, ਪੁਰਾਣਾ ਸਿਸਟਮ ਮੁਸਲਮਾਨਾਂ ਵਾਲਾ ਚੱਲਦਾ ਰਿਹਾ। ਅੱਜ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ ਕਿ ਆਪਾਂ ਅੱਜ ਉਹ ਪਵਿੱਤਰ ਜਾਤ ਦੇ ਵਿੱਚ ਜੁੜ ਕੇ ਬੈਠੇ ਆ। ਉਸ ਵੇਲੇ ਤਾਂ ਬਗਾਨੇ ਲੜਦੇ ਸੀ ਸਾਡੇ ਨਾਲ, ਹੁਣ ਤਾਂ ਆਪੋ ਵਿੱਚ ਹੀ ਲੜਾਈ ਬਹੁਤ ਵੱਡੀ ਆ। ਔਰ ਆ ਜਿਹੜਾ ਸੋਸ਼ਲ ਮੀਡੀਆ, ਇਹ ਮੇਰਾ ਖਿਆਲ ਗੋਲੀ ਤੋਂ ਵੀ ਵੱਧ, ਏ ਕੇ ਸੰਤਾਲੀ ਤੋਂ ਵੀ ਵੱਧ ਅਸਰ ਕਰ ਰਿਹਾ। ਅੱਜ ਇੱਕ ਦੂਏ ਨੂੰ ਝੱਲਣ ਨੂੰ ਤਿਆਰ ਨਹੀਂ। ਉਸ ਵੇਲੇ ਤਾਂ ਬਗਾਨਿਆਂ ਨਾਲ ਲੜਦੇ ਸੀ, ਹੁਣ ਆਪਣਿਆਂ ਨਾਲ ਕਿੰਨਾ ਕੁ ਚਿਰ ਲੜੀ ਜਾਵਾਂਗੇ। ਸੋ ਬਾਬਾ ਜੀ ਨੇ ਬਾਰ-ਬਾਰ ਇਹ ਬੇਨਤੀ ਕੀਤੀ ਆ ਕਿ ਖਾਲਸਾ ਪੰਥ ਜਿਹੜਾ ਅੰਮ੍ਰਿਤ ਵੇਲੇ ਗੁਰੂ ਕਾ ਖਾਲਸਾ ਉੱਠਦਾ, ਗੁਰੂ ਗੁਰੂ ਕਰਦਾ, ਪੰਜਾਂ ਬਾਣੀਆਂ ਦਾ ਨਿਤ ਨੇਮ ਕਰਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ, ਡੋਲਦਾ ਨਹੀਂ। ਫਿਰ ਉਹ ਦੂਏ ਦਾ ਭਲਾ ਲੋਚਦਾ, ਪਰ ਮੇਰੇ ਵਰਗਾ ਈਰਖਾ ਦੇ ਵਿੱਚ ਸੜਿਆ ਆ, ਈਰਖਾ ਦੇ ਵਿੱਚ ਬਲਿਆ ਆ, ਜਿਹੜਾ ਉੱਠਦਾ ਵੀ ਸੱਤ ਵਜੇ ਸਵੇਰੇ ਫਿਰ ਕਹਿੰਦਾ ਮੇਰੇ ਕੋਲ ਹੀ ਸਿੱਖੀ ਆ। ਉਹ ਭਾਈ ਫਿਰ ਇਦਾਂ ਦੀਆਂ ਈਰਖਾਲੂ ਜਿਹੜੀਆਂ ਝਗੜਾਲੂ ਸੁਭਾਅ ਦਾ ਬਣ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਖਾਲਸੇ ਪੰਥ ਦਾ ਮਹਾਨ ਸਥਾਨ ਆ, ਬੜਾ ਪਵਿੱਤਰ ਧਾਮ ਆ ਇਹ। ਮੈਂ ਕਹਿ ਸਕਦਾ ਖਾਲਸੇ ਦੀ ਜੇ ਸਭ ਤੋਂ ਵੱਡਾ ਗੁਰੂ ਸਾਹਿਬ ਜੀ ਨੇ ਅਨੰਦਪੁਰ ਤੋਂ ਬਾਅਦ ਜੇ ਲੰਮਾ ਸਮਾਂ ਕੱਟਿਆ, ਇਸ ਪਵਿੱਤਰ ਧਰਤੀ ਤੇ ਕੱਟਿਆ। ਮੈਂ ਇੱਕ ਪਵਿੱਤਰ ਯਾਦ ਤੁਹਾਨੂੰ ਇੱਥੋਂ ਕਰਕੇ ਤੁਹਾਡੇ ਤੋਂ ਛੁੱਟੀ ਲੈ ਲੈਣੀ। ਵੱਖ-ਵੱਖ ਜਿਹੜੇ ਵਿਦਵਾਨ, ਇੱਕ ਵਿਦਵਾਨ ਹੁੰਦੇ ਜਿਹਨੂੰ ਸ਼ਹੀਦ ਕਹਿੰਦੇ, ਉਂਗਲ ਨੂੰ ਲਹੂ ਲਾ ਲੈਂਦਾ। ਇੱਕ ਹੁੰਦਾ ਜਿਹਨੇ ਇੱਥੇ ਸ਼ਹੀਦੀਆਂ ਪਾਈਆਂ, ਆਪਣੀਆਂ ਜਾਨਾਂ ਦੀਆਂ ਆਹੂਤੀਆਂ ਦਿੱਤੀਆਂ। ਤੇ ਅੱਜ ਸਾਡੇ ਵਿੱਚ ਵੱਡੇ ਉਹ ਆ ਜਿਹੜੇ ਕਈ ਵਾਰੀ ਉਂਗਲਾਂ ਨੂੰ ਲਹੂ ਲਾ ਕੇ ਸ਼ਹੀਦ ਹੋਣਾ ਚਾਹੁੰਦੇ ਆ। ਉਹ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਸਾਨੂੰ ਉਹ ਸਮਾਂ ਨਾ ਦੇਖਣ ਨੂੰ ਮਿਲੇ ਜੇ ਸਮੇਂ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ। ਸੋ ਮੈਂ ਕੇਵਲ ਤਾਂ ਕੇਵਲ ਇੱਕੋ ਬੇਨਤੀ ਕਰਕੇ ਤੁਹਾਤੋਂ ਖਿਮਾ ਮੰਗਾਂ ਕਿ ਅੱਜ ਬੜੀਆਂ ਵੱਡੀਆਂ ਤਾਕਤਾਂ ਖਾਲਸੇ ਨੂੰ ਨਿਖੇੜਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ, ਪਰ ਜਿਹੜੇ ਤਾਂ ਭਾਈ ਖਾਲਸੇ ਆ ਉਹ ਤਾਂ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜਦੇ ਆ, ਜਿਹੜੇ ਫਿਰ ਦੂਸਰੇ ਆ ਉਹ ਫਿਰ ਨਕਾਰੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ ਉਹਨਾਂ ਪਵਿੱਤਰ ਸ਼ਹੀਦਾਂ ਨੂੰ ਜਿਨ੍ਹਾਂ ਦੀ ਆਪਾਂ ਯਾਦ ਦੇ ਵਿੱਚ ਜੁੜ ਕੇ ਬੈਠੇ ਆ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਚਰਨਾਂ 'ਚ ਸਥਾਨ ਬਖਸ਼ਿਸ਼ ਕੀਤਾ। ਸ਼ਹੀਦ ਕਹਿਣਾ ਬੜਾ ਸੌਖਾ, ਮਰਨ ਤੇ ਜਗਤ ਡਰੇ ਜੀਵਿਆਂ ਲੋੜੇ ਸਭ ਕੋਏ। ਭਾਈ ਮੌਤ ਮੋਹਰੇ ਹੋਵੇ, ਜਿਉਣ ਨੂੰ ਤਾਂ ਜਿਉਂ ਕਰਦਾ ਨਾ ਫਿਰ। ਗੁਰ ਪ੍ਰਸਾਦੀ ਜੀਵਤ ਮਰੇ, ਹੁਕਮੇ ਬੂਝੇ ਸੋਏ, ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਭਾਈ ਸਦਾ ਜੀਵਨ ਫਿਰ ਗੁਰਬਾਣੀ ਨਾ ਬਣਦਾ। ਅੱਜ ਵੀ ਜੇ ਆਪਾਂ ਤਹੱਈਆ ਕਰ ਲਈਏ ਕਿ ਜੇ ਆਪਾਂ ਪਵਿੱਤਰ ਗੁਰਬਾਣੀ ਨੂੰ ਆਪਣੇ ਪਿੰਡੇ ਤੇ ਹੰਢਾਉਣਾ, ਜਿਹੜਾ ਬਾਬਾ ਜੀ ਬਾਰ-ਬਾਰ ਕਹਿ ਰਹੇ ਸੀ, ਇਹ ਤਾਂਹੀਓ ਸੰਭਵ ਹੋਣਾ ਜੇ ਆਪਾਂ ਭਾਈ ਗੁਰੂ ਵਾਲੇ ਬਣਾਂਗੇ। ਇਹ ਮਹਾਨ ਜਥੇਬੰਦੀ ਦੇ ਮੁਖੀ ਦੇਖੋ ਨਿਮਰਤਾ ਬਾਬਾ ਜੀ ਨੇ ਕਿੰਨੀ ਆਪਣੇ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕੀਤਾ, ਪਰ ਇਹੋ ਹੀ ਖੂਬਸੂਰਤੀ ਗੁਰੂ ਸਿਧਾਂਤ ਦੀ ਆ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਰਾ ਕੁਝ ਨਾ ਪੱਲੇ ਰੱਖਣਾ। ਕਿਉਂਕਿ ਸੰਤ ਬਾਬਾ ਨਿਹਾਲ ਸਿੰਘ ਜੀ, ਮੈਂ ਅਕਸਰ ਕਹਿੰਦਾ ਹੁੰਨਾ, ਇੱਕ ਚੱਲਦੀ ਫਿਰਦੀ ਜਥੇਬੰਦੀ, ਚੱਲਦੀ ਫਿਰਦੀ ਜਥੇਬੰਦੀ ਕੀ ਆ? ਹਰਜਿੰਦਰ ਸਿੰਘ ਕੁਝ ਵੀ ਨਹੀਂ, ਜੇ ਪ੍ਰਧਾਨ ਬਣਾਤਾ ਤੁਸੀਂ ਤੇ ਹੈ ਕੋਈ ਸ਼ਖਸੀਅਤ, ਪਰ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਦੇ ਮੁਖੀ ਕਰਕੇ ਵੀ ਇੱਕ ਵੱਡੀ ਸੰਸਥਾ ਆ, ਤੇ ਬਾਬਾ ਨਿਹਾਲ ਸਿੰਘ ਨਾਂ ਦੇ ਨਾਲ ਵੀ ਵੱਡੀ ਸੰਸਥਾ ਆ। ਇਹ ਖੂਬਸੂਰਤੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਪਵਿੱਤਰ ਉਸ ਸੱਚਖੰਡ ਚੋਂ ਬਖਸ਼ੀ ਰੂਹ ਆ, ਦਰਗਾਹੀ ਰੂਹ ਆ। ਕਈ ਵਾਰੀ ਜਿੱਦਾਂ ਆਪਾਂ ਕਹਿ ਲੈਂਦੇ ਨਾ ਬਈ ਸੂਰਜ ਨੂੰ ਦੀਵਾ ਦਿਖਾਲਦੇ ਰਹਿੰਦੇ ਤੇ ਸਾਜਦਾ ਸੂਰਜ ਚੰਦ ਦੀਵਾ ਸਮਝਦਾ ਕਿ ਸ਼ਾਇਦ ਮੈਨੂੰ ਹੀ ਵੱਡੀ ਪ੍ਰਾਪਤੀ ਹੋ ਗਈ, ਉਹ ਨਹੀਂ ਸਮਝਦਾ ਕਿ ਉਹਦਾ ਜੋਗਾ ਜਗਾਂਤਰ ਇਦਾਂ ਹੀ ਜਗਦਾ ਰਹਿਣਾ। ਸੋ ਗੁਰੂ ਸਾਹਿਬ ਕਿਰਪਾ ਕਰ ਉਹਨਾਂ ਮਹਾਨ ਸ਼ਹੀਦਾਂ ਦੇ ਜਿੱਥੇ ਨਤਮਸਤਕ ਹੁੰਦੇ ਆ, ਉੱਥੇ ਇਹ ਵੀ ਕਾਮਨਾ ਕਰੀਏ ਕਿ ਗੁਰੂ ਪੰਥ ਗੁਰੂ ਗ੍ਰੰਥ ਸਤਿਗੁਰੂ ਜੀ ਤੂੰ ਸਾਨੂੰ ਬਖਸ਼ਿਸ਼ ਕੀਤਾ ਸੀ। ਗਿਆਨੀ ਸ਼ੇਰ ਸਿੰਘ ਜੀ ਜਿਹੜੇ ਤੁਹਾਡੇ ਨਾਲ ਬਹੁਤ ਖੂਬਸੂਰਤ ਬਚਨ ਕਰਕੇ ਗਏ, ਜਿਹੜੇ ਸਤਿਗੁਰੂ ਜੀ ਨੇ ਸੱਚਖੰਡ ਨੂੰ ਪਿਆਨਾ ਕਰਨਾ ਸੀ ਤੇ ਸਵਾਲ ਉੱਠਿਆ ਮੇਰੇ ਵਰਗੇ ਜਿਹੜੇ ਥੋੜੇ ਜੀਅ ਵਾਲੇ ਸੀ ਕਿ ਸਤਿਗੁਰੂ ਜੀ ਹੁਣ ਤੁਹਾਡੇ ਦਰਸ਼ਨ ਦਿਦਾਰੇ ਕਿੱਦਾਂ ਕਰਾਂਗੇ? ਸਤਿਗੁਰੂ ਜੀ ਨੇ ਕਿਹਾ ਦਰਸ਼ਨ ਦਿਦਾਰੇ ਕਰਨੇ ਮੇਰੇ ਸਵੇਰੇ ਨਿਤਨੇਮ ਕਰਕੇ ਅਰਦਾਸ ਕਰਕੇ ਪੰਜਾਂ ਦੇ ਵਿੱਚੋਂ ਮੇਰੇ ਦਰਸ਼ਨ ਕਰ ਲਈ। ਸਤਿਗੁਰੂ ਜੀ ਪੰਜ ਵੀ ਨਾ ਹੋਣ, ਇੱਕ ਚੋਂ ਦਰਸ਼ਨ ਕਰ ਲਈ। ਤੇ ਸਤਿਗੁਰੂ ਜੀ ਜੇ ਇੱਕ ਵੀ ਨਾ ਹੋਵੇ, ਫਿਰ ਕਹਿੰਦੇ ਮੇਰੀ ਜਿਹੜੀ ਪਵਿੱਤਰ ਆਤਮਾ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਆਓ ਆਪਾਂ ਗੁਰੂ ਪੰਥ ਦੇ ਗੁਰੂ ਗ੍ਰੰਥ ਦੇ ਨਿਆਈਂ ਬਣੀਏ। ਇਹੋ ਹੀ ਵੱਡੀ ਇਸ ਜਥੇਬੰਦੀ ਦੀ ਖਾਸੀਅਤ ਆ। ਤੇ ਮੈਂ ਜਿੱਥੇ ਬਾਬਾ ਜੀ ਦਾ ਕਿਉਂਕਿ ਸਾਰਾ ਅੱਖੀਂ ਡਿੱਠਾ ਨਹੀਂ, ਪਿੰਡੇ ਤੇ ਹੰਢਾਇਆ, ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ। ਤੇ ਅੱਜ ਪੰਥ ਦੇ ਵਿੱਚ ਦੇਖੋ ਕਈ ਗੱਲਾਂ ਹੁੰਦੀਆਂ, ਮੈਂ ਤਾਂ ਕਿਹਾ ਸੀ ਚੱਲਦੀ ਫਿਰਦੀ ਜਥੇਬੰਦੀ। ਅੱਜ ਸੁਤੇ ਸਿੱਧ ਕਿਤੇ ਕਿਸੇ ਨੂੰ ਜਾ ਕੇ ਗੱਲ ਕਰੀਏ ਵੀ ਕਿੱਥੇ ਨੂੰ ਜਾਣਾ, ਕਹਿੰਦੇ ਜੀ ਬਾਬਾ ਨਿਹਾਲ ਸਿੰਘ ਨੂੰ, ਕਹਿੰਦੇ ਹਰੀਆਂ ਬੇਲਾਂ ਮਿਲ ਜਾਣਾ। ਇਹ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ ਆ। ਅੱਜ ਪੰਥ ਦੇ ਵਿੱਚ ਕਿਤੇ ਜਾ ਕੇ ਕੋਈ ਅਦਬ ਸਤਿਕਾਰ ਨਾਲ ਨਾਂ ਲੈ ਦੇਵੇ, ਉਹ ਅਦਬ ਸਤਿਕਾਰ ਸਰੀਰ ਦਿੱਤਾ ਕਰਕੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਬੜੀਆਂ ਜਥੇਬੰਦੀਆਂ ਆ, ਪਰ ਜਿਹੜਾ ਹੁਣ ਜਿੰਦਾ ਸ਼ਹੀਦ ਦਾ ਖਿਤਾਬ ਕੋਈ ਆਪ ਨਹੀਂ ਆਪਣੇ ਆਪ ਲਿਆ, ਇਹ ਕੇਵਲ ਦਾ ਕੇਵਲ ਪੰਥ ਖਾਲਸੇ ਦੀ ਜਮਾਤ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਖਸ਼ਿਸ਼ ਹੋਇਆ। ਤੇ ਉਹ ਫਿਰ ਬਖਸ਼ਿਸ਼ ਵੀ ਕਿਹਨੂੰ ਹੁੰਦਾ? ਜਿਹੜੇ ਆਪਾ ਤਿਆਗ ਕੇ ਆਪਾ ਖਤਮ ਕੀਤਾ ਤੇ ਗੁਰੂ ਸਿਧਾਂਤ ਤੇ ਪਹਿਰਾ ਦਿੱਤਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਵੀ ਸਾਰਿਆਂ ਨੂੰ ਸੋਝੀ ਆਵੇ। ਮੈਂ ਗਿਆਨੀ ਸ਼ੇਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਤੇ ਦਸਮ ਪਾਤਸ਼ਾਹ ਜੀ ਦੀ।